ਮਿੱਤਰ ਪਿਆਰੇ ਨੂੰ ਹਾਲ ਮੁਰੀਦਾਂ ਦਾ ਕਹਿਣਾ, ਤੁਧ ਬਿਨ ਰੋਗ ਰਜਾਈਆਂ ਦਾ ਓਢਣ, ਨਾਗ ਨਿਵਾਸਾਂ ਦੇ ਰਹਿਣਾ। ਪ੍ਰੋਗਰਾਮ ਇਤਿਹਾਸਕ ਅਤੇ ਵਿਰਾਸਤੀ ਸਫ਼ਰ ਦੇ ਵਿੱਚ ਅੱਜ ਅਸੀਂ ਪਹੁੰਚੇ ਹਾਂ ਗੁਰਦੁਆਰਾ ਚਰਨ ਕਮਲ ਮਾਛੀਵਾੜਾ ਸਾਹਿਬ ਵਿਖੇ।
ਕੋਈ ਆਨ ਸੁਨਾਵੇ ਹਰ ਕੀ ਹਰ ਗਾਲ, ਕੋਈ ਆਨ ਸੁਨਾਵੇ ਹਰ ਕੀ ਹਰ ਗਾਲ, ਹਰ ਕੀ।
ਮੁਗਲਾਂ ਨਾਲ ਜੰਗ ਤੋਂ ਬਾਅਦ ਗੁਰੂ ਗੋਬਿੰਦ ਸਿੰਘ ਜੀ ਚਮਕੌਰ ਦੀ ਗੜ੍ਹੀ ਛੱਡਦੇ ਨੇ। ਚਮਕੌਰ ਦੀ ਗੜ੍ਹੀ ਤੋਂ ਬਾਅਦ ਪਿੰਡਾਂ ਦੇ ਵਿੱਚ ਦੀ ਹੁੰਦੇ ਹੁੰਦਾਏ ਗੁਰਦੁਆਰਾ ਸ੍ਰੀ ਚਰਨ ਕਮਲ ਸਾਹਿਬ ਵਾਲੀ ਜਗ੍ਹਾ ਤੇ ਗੁਰੂ ਸਾਹਿਬ ਆ ਕੇ ਜਲ ਛਕਦੇ ਨੇ ਅਤੇ ਟਿੰਡ ਦਾ ਸਰ੍ਹਾਣਾ ਲਾ ਕੇ ਉਸ ਜੰਡ ਦੇ ਹੇਠ ਆਰਾਮ ਕਰਦੇ ਨੇ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਦਾਸ ਦਾ ਨਾਮ ਭਾਈ ਇਕਨਾਮ ਸਿੰਘ। ਜਿਸ ਅਸਥਾਨ ਤੇ ਆਪਾਂ ਜੁੜੇ ਹਾਂ, ਪਾਵਨ ਪਵਿੱਤਰ ਇਤਿਹਾਸਕ ਸਥਾਨ ਗੁਰਦੁਆਰਾ ਸ਼੍ਰੀ ਚਰਨ ਕਮਲ ਸਾਹਿਬ ਮਾਛੀਵਾੜਾ ਸਾਹਿਬ ਦੀ ਪਵਿੱਤਰ ਪਾਵਨ ਧਰਤੀ, ਗੁਰੂ ਗੋਬਿੰਦ ਸਿੰਘ ਸਾਹਿਬ ਮਹਾਰਾਜ ਜੀ ਨੇ ਚਮਕੌਰ ਦੀ ਗੜ੍ਹੀ ਵਿਖੇ ਪੰਜ ਪਿਆਰਿਆਂ ਦਾ ਹੁਕਮ ਮੰਨ ਕੇ ਤਾੜੀ ਮਾਰ ਕੇ ਚਮਕੌਰ ਦੀ ਗੜ੍ਹੀ ਤੋਂ ਸਤਿਗੁਰੂ ਨੇ ਚਾਲੇ ਪਾਏ। ਝਾੜ ਸਾਹਿਬ ਤੋਂ ਹੁੰਦੇ ਹੋਏ ਕਲਗੀਧਰ ਪਾਤਸ਼ਾਹ ਮਾਛੀਵਾੜਾ ਸਾਹਿਬ ਦੇ ਇਹਨਾਂ ਜੰਗਲਾਂ ਵਿੱਚ ਪਹੁੰਚੇ। ਖੂਹ ਸਾਹਿਬ ਤੋਂ ਸਤਿਗੁਰੂ ਜੀ ਨੇ ਜਲ ਛਕਿਆ। ਪੈਰਾਂ ਵਿੱਚ ਮਹਾਰਾਜ ਜੀ ਦੇ ਸੂਲਾਂ ਚੁੱਭੀਆਂ ਹੋਈਆਂ ਸਨ ਔਰ ਸੱਚੇ ਪਾਤਸ਼ਾਹ ਦੀਨ ਦਿਆਲ ਮਹਾਰਾਜ ਜੀ, ਜਿਨ੍ਹਾਂ ਦੇ ਪੈਰਾਂ ਵਿੱਚ ਜੋੜਾ ਨਹੀਂ ਸੀ, ਔਰ ਅੱਤ ਦੀ ਸਰਦੀ ਦਾ ਮੁਕਾਬਲਾ ਕਰਦੇ ਹੋਏ, ਪੋਹ ਦੀ ਅੱਤ ਦੀ ਸਰਦੀ ਸੀ, ਗੁਰੂ ਪਾਤਸ਼ਾਹ ਖੂਹ ਤੇ ਪਹੁੰਚ ਕੇ ਜਲ ਛਕਦੇ ਹਨ। ਫਿਰ ਖੂਹ ਵਿੱਚੋਂ ਪਾਣੀ ਕੱਢਣ ਵਾਲੀ ਟਿੰਡ ਲੈ ਕੇ ਜੰਡ ਸਾਹਿਬ ਦੇ ਹੇਠਾਂ ਆਰਾਮ ਕਰਦੇ ਹਨ। ਉਸ ਸਮੇਂ ਪਾਤਸ਼ਾਹ ਦੇ ਨਾਲ ਪਰਿਵਾਰ ਨਹੀਂ ਸੀ, ਪਾਤਸ਼ਾਹ ਦੇ ਨਾਲ ਸੂਰਬੀਰ ਖਾਲਸੇ ਵੀ ਨਹੀਂ ਸਨ, ਪਰ ਕੇਵਲ ਤੇ ਕੇਵਲ ਧਰਮ ਦੀ ਰੱਖਿਅਕ ਸ਼ਮਸ਼ੀਰ ਮਹਾਰਾਜ ਜੀ ਨੇ, ਕਿਰਪਾਨ ਮਹਾਰਾਜ ਜੀ ਨੇ ਆਪਣੀ ਛਾਤੀ ਨਾਲ ਲਾਈ ਹੋਈ ਸੀ। ਵਿਦਵਾਨ ਲਿਖਦੇ ਨੇ, ਹੱਥ ਵਿੱਚ ਸ਼ਮਸ਼ੀਰ ਨੂੰ ਲੈ ਕੇ, ਦਿਲ ਵਿੱਚ ਪੰਥ ਦੀ ਪੀੜ ਨੂੰ ਲੈ ਕੇ, ਰੱਖ ਕੇ ਸੁੱਤਾ ਟਿੰਡ ਸਿਰਹਾਣੇ, ਮੈਂ ਵਾਰ ਕੇ ਆਇਆ ਤੇਰੇ ਭਾਣੇ, ਅਜੀਤ ਜੁਝਾਰ ਨੇ ਪਾਏ ਸ਼ਹੀਦੀ ਬਾਣੇ, ਬਿਆਨ ਨਹੀਂ ਹੁੰਦੇ ਦੁੱਖੜੇ ਤੇਰੇ, ਵਿੰਨੇ ਚਰਨ ਕੰਡਿਆਂ ਤੇਰੇ, ਤੱਕ ਕੇ ਸਤਲੁਜ ਦਾ ਕਿਨਾਰਾ, ਸੌਂ ਗਿਆ ਬਾਜਾਂ ਵਾਲਾ ਪਿਆਰਾ। ਸੱਚੇ ਪਾਤਸ਼ਾਹ 9 ਪੋਹ ਦੀ ਰਾਤ 1704 ਨੂੰ ਇਸ ਧਰਤੀ ਨੂੰ ਭਾਗ ਲਾਉਣ ਵਾਸਤੇ, ਜੰਗਲਾਂ ਨੂੰ ਮੰਗਲ ਲਾਉਣ ਵਾਸਤੇ ਪਹੁੰਚੇ ਸਨ। ਜੰਡ ਸਾਹਿਬ ਦੇ ਹੇਠਾਂ, ਜਿਸ ਦੇ ਆਪਾਂ ਹਰੇ ਭਰੇ ਦੇ ਦੀਦਾਰ ਕਰ ਰਹੇ ਹਾਂ, ਗੁਰੂ ਜੀ ਨੇ ਆਰਾਮ ਕੀਤਾ।
ਅਤੇ ਚਮਕੌਰ ਸਾਹਿਬ ਤੋਂ ਵਿਛੜੇ ਹੋਏ ਤਿੰਨ ਸਿੰਘ ਪਾਤਸ਼ਾਹ ਜੀ ਨੂੰ ਇੱਥੇ ਮਿਲੇ, ਭਾਈ ਦਇਆ ਸਿੰਘ, ਭਾਈ ਧਰਮ ਸਿੰਘ, ਭਾਈ ਮਾਨ ਸਿੰਘ। ਜਦੋਂ ਉਹਨਾਂ ਨੇ ਚਰਨ ਪਾਤਸ਼ਾਹ ਜੀ ਦੇ ਪਰਸੇ ਤੇ ਭਾਵਪੂਰਤਕ ਬੇਨਤੀਆਂ ਕੀਤੀਆਂ, ਮਹਾਰਾਜ ਪਰਿਵਾਰ ਵਿਛੜ ਗਿਆ, ਅਨੰਦਪੁਰ ਸਾਹਿਬ ਛੱਡ ਆਇਓ, ਲਖਤੇ ਜਿਗਰ ਬਾਬਾ ਅਜੀਤ ਸਿੰਘ, ਬਾਬਾ ਜੁਝਾਰ ਸਿੰਘ ਦੀਆਂ ਸ਼ਹਾਦਤਾਂ ਹੋ ਗਈਆਂ ਨੇ। ਪਾਤਸ਼ਾਹ ਜੀ, ਜਾਨ ਤੋਂ ਪਿਆਰਾ ਖਾਲਸਾ ਵੀ ਸ਼ਹਾਦਤਾਂ ਦੇ ਜਾਮ ਪੀ ਚੁੱਕਾ ਹੈ। ਪਾਤਸ਼ਾਹ ਜੀ, ਉਹ ਇਸ ਆਪਣੇ ਦਰਦ ਭਰੀ ਜਿਹੜੀ ਬੇਨਤੀ ਸੀ ਉਹ ਜਦੋਂ ਗੁਰੂ ਚਰਨਾਂ ਵਿੱਚ ਪਹੁੰਚੀ ਤੇ ਪਾਤਸ਼ਾਹ ਜੀ ਨੇ ਉਸ ਸਮੇਂ ਭਾਈ ਦਇਆ ਸਿੰਘ ਨੂੰ ਕਿਹਾ, ਵੇਖੋ ਅਜੇ ਵੀ ਸਾਡਾ ਜਿਹੜਾ ਅੰਦਰਲਾ ਹੈ, ਆਤਮਾ ਹੈ ਸਾਡੀ ਪਰਮੇਸ਼ਰ ਦੇ ਰੰਗ ਵਿੱਚ ਰੰਗੀ ਹੋਈ, ਚੜ੍ਹਦੀ ਕਲਾ ਵਿੱਚ ਅਜੇ ਵੀ ਹਾਂ। ਤੇ ਪਿਆਰ ਨਾਲ ਜਦੋਂ ਗੁਰਸਿੱਖਾਂ ਨੇ ਕਿਹਾ, ਪਾਤਸ਼ਾਹ ਕਿਵੇਂ ਚੜ੍ਹਦੀ ਕਲਾ, ਤਾਂ ਗੁਰੂ ਜੀ ਨੇ ਫਿਰ ਨੇਤਰ ਮੁੰਦ ਕੇ ਖਿਆਲ ਪਾਤਸ਼ਾਹੀ ਦਸਵੀਂ, ਮਿੱਤਰ ਪਿਆਰੇ ਨੂੰ ਹਾਲ ਮੁਰੀਦਾਂ ਦਾ ਕਹਿਣਾ, ਤੁਧ ਬਿਨ ਰੋਗ ਰਜਾਈਆਂ ਦਾ ਓਢਣ, ਨਾਗ ਨਿਵਾਸਾਂ ਦੇ ਰਹਿਣਾ, ਸੂਲ ਸੁਰਾਹੀ ਖੰਜਰ ਪਿਆਲਾ, ਬਿੰਗ ਕਸਾਈਆਂ ਦਾ ਸਹਿਣਾ, ਜਾਰੜੇ ਦਾ ਸਾਨੂੰ ਸਥਰ ਚੰਗਾ, ਭੱਠ ਖੇੜਿਆਂ ਦਾ ਰਹਿਣਾ। ਬਾਜਾਂ ਵਾਲੇ ਪ੍ਰੀਤਮ ਸਤਿਗੁਰੂ ਦੀ ਇਹ ਆਤਮਿਕ ਅਡੋਲਤਾ ਸੀ। ਪਿਆਰ ਵਾਲੇ ਗੁਰਸਿੱਖਾਂ ਨੂੰ ਆਪਣੇ ਅੰਦਰਲੀ ਜਿਹੜੀ ਅਵਸਥਾ ਹੈ ਉਹ ਦੱਸ ਰਹੇ ਸਨ ਕਿ ਅਸੀਂ ਅਜੇ ਵੀ ਚੜ੍ਹਦੀ ਕਲਾ ਵਿੱਚ ਹਾਂ, ਕਿਸੇ ਪ੍ਰਕਾਰ ਸਾਡੀ ਕੋਈ ਹਾਰ ਨਹੀਂ ਹੋਈ, ਕਿਸੇ ਪ੍ਰਕਾਰ ਅਸੀਂ ਕੁਝ ਵੀ ਗਵਾਇਆ ਨਹੀਂ ਹੈ ਜੋ ਉਸ ਦਾ ਭਾਣਾ ਸੀ। ਕਿਉਂਕਿ ਲੋੜੀਂਦੜਾ ਸਾਜਨ ਮੇਰਾ, ਘਰ ਘਰ ਮੰਗਲ ਗਾਵੋ ਨੀਕੇ, ਘਟ ਘਟ ਤਿਸੈ ਬਸੇਰਾ, ਸੂਖ ਅਰਾਧਣ ਦੂਖ ਅਰਾਧਣ, ਬਿਸਰੇ ਨਾ ਕਾਹੂੰ ਬੇਰਾ। ਪਰਮੇਸ਼ਰ ਨਹੀਂ ਭੁੱਲਣਾ ਚਾਹੀਦਾ। ਇਸ ਕਰਕੇ ਦਰਸਾ ਰਹੇ ਸਨ, ਜਾਰੜੇ ਦਾ ਸਾਨੂੰ ਸਥਰ ਚੰਗਾ, ਭੱਠ ਖੇੜਿਆਂ ਦਾ ਰਹਿਣਾ।
ਗੁਰੂ ਸਾਹਿਬ ਨੇ ਗੁਰਦੁਆਰਾ ਚਰਨ ਕਮਲ ਮਾਛੀਵਾੜਾ ਸਾਹਿਬ ਵਾਲੀ ਜਗ੍ਹਾ ਤੇ ਇੱਕ ਰਾਤ ਕੱਟੀ। ਇੱਥੇ ਰਾਤ ਇਸ਼ਨਾਨ ਕੀਤਾ, ਅੰਮ੍ਰਿਤ ਵੇਲੇ ਦੀ ਬਾਣੀ ਪੜ੍ਹੀ। ਭਾਈ ਪੰਜਾਬਾ ਤੇ ਭਾਈ ਗੁਲਾਬਾ ਦੇ ਸੇਵਕ ਨੇ ਘਰ ਜਾ ਕੇ ਭਾਈ ਪੰਜਾਬਾ ਤੇ ਗੁਲਾਬਾ ਨੂੰ ਦੱਸਿਆ ਕਿ ਉਹਨਾਂ ਦੇ ਬਾਗ ਦੇ ਵਿੱਚ ਗੁਰੂ ਸਾਹਿਬ ਨੇ। ਤਾਂ ਭਾਈ ਗੁਲਾਬਾ ਤੇ ਭਾਈ ਪੰਜਾਬਾ ਗੁਰੂ ਸਾਹਿਬ ਨੂੰ ਇੱਥੋਂ ਬਾਗ ਤੋਂ ਲੈ ਕੇ ਆਪਣੇ ਘਰ ਪੁੱਜੇ, ਜਿੱਥੇ ਗੁਰਦੁਆਰਾ ਸ੍ਰੀ ਚੁਬਾਰਾ ਸਾਹਿਬ ਸੁਸ਼ੋਭਿਤ ਹੈ।
ਦੂਰ ਤੋਂ ਹੀ ਭਾਈ ਪੰਜਾਬੇ ਭਾਈ ਗੁਲਾਬੇ ਦੇ ਮਾਹੀ ਨੇ ਅਚਾਨਕ ਦੇਖਿਆ ਤਾਂ ਸੋਹਣੇ ਸੁੰਦਰ ਦਸਤਾਰਿਆਂ ਵਾਲੇ ਸਰੂਪ ਦਿਸੇ। ਘਰ ਜਾ ਕੇ ਉਹਨਾਂ ਨੇ ਦੱਸਿਆ ਕਿ ਆਪਣੇ ਬਾਗ ਵਿੱਚ ਕੋਈ ਨਿਵਾਸ ਕਰਨ ਵਾਸਤੇ ਸੂਰਬੀਰ ਯੋਧੇ ਠਹਿਰੇ ਹੋਏ ਨੇ। ਪਿਆਰ ਵਾਲੇ ਸਤਿਕਾਰ ਵਾਲੇ ਭਾਈ ਗੁਲਾਬੇ ਭਾਈ ਪੰਜਾਬੇ ਮਸੰਦਾਂ ਨੇ ਉਸੇ ਵੇਲੇ ਤਿਆਰੀ ਕਰਕੇ ਜਦੋਂ ਚਰਨ ਪਰਸੇ ਆ ਕੇ ਤੇ ਅਚਰਜਤਾ ਹੋਈ ਸਾਰਾ ਗੁਰੂ ਜੀ ਦਾ ਬਿਰਤਾਂਤ ਜੀਵਨ ਦਾ ਸੁਣ ਕੇ ਕਿ ਇਹੋ ਜਿਹੇ ਮਹਾਰਾਜ ਚੋਜ ਵਰਤਾ ਕੇ ਆਏ ਨੇ, ਅਨੰਦਪੁਰ ਵੀ ਛੱਡ ਆਏ ਨੇ, ਗੁਰੂ ਮਹਾਰਾਜ ਜੀ ਨੂੰ ਬੇਨਤੀ ਕੀਤੀ ਕਿ ਘਰ ਚੱਲੋ। ਪਾਤਸ਼ਾਹ ਨੇ ਕਿਹਾ, ਅੱਜ ਸਾਰਾ ਦਿਨ ਅਸੀਂ ਇੱਥੇ ਰਹਿਣਾ ਹੈ। ਔਰ ਸ਼ਾਮ ਨੂੰ ਖੂਹ ਸਾਹਿਬ ਤੇ ਸਾਹਮਣੇ ਬੈਠ ਕੇ ਮਹਾਰਾਜ ਜੀ ਨੇ ਨਿਤਨੇਮ ਕੀਤਾ। ਨਿਤਨੇਮ ਤੋਂ ਬਾਅਦ ਫਿਰ ਭਾਈ ਗੁਲਾਬਾ ਗੁਰੂ ਜੀ ਦੇ ਬੈਠਣ ਵਾਸਤੇ ਗੱਡਾ ਲੈ ਕੇ ਆਇਆ ਔਰ ਇਤਿਹਾਸਕ ਸਰੋਤਾਂ ਮੁਤਾਬਕ ਗੱਡੇ ਤੇ ਬਿਠਾ ਕੇ, ਪਿਆਰ ਵਾਲੇ ਗੁਰਸਿੱਖਾਂ ਨੂੰ ਬਿਠਾ ਕੇ ਫਿਰ ਆਪਣੇ ਘਰ, ਜਿੱਥੇ ਅੱਜ ਗੁਰਦੁਆਰਾ ਚੁਬਾਰਾ ਸਾਹਿਬ ਹੈ, ਉਹ ਘਰ ਹੈ ਭਾਈ ਗਨੀ ਖਾਂ, ਪਿਆਰ ਵਾਲੇ ਭਾਈ ਗੁਲਾਬੇ ਤੇ ਭਾਈ ਪੰਜਾਬੇ ਦਾ। ਉੱਥੇ ਹੀ ਮਹਾਰਾਜ ਜੀ ਨੇ ਫਿਰ ਮਾਤਾ ਹਰਦਈ ਜੀ ਨੂੰ ਬੁਲਾ ਕੇ ਉਹਨਾਂ ਪਾਸੋਂ ਜੋ ਹੱਥੀਂ ਤਿਆਰ ਕੀਤਾ ਹੋਇਆ ਕੱਪੜਾ ਸੀ, ਬਸਤਰ ਸਨ, ਉਹ ਪ੍ਰਵਾਨ ਕੀਤੇ ਔਰ ਮਾਤਾ ਹਰਦਈ ਨੇ ਆਪਣਾ ਜਨਮ ਜੀਵਨ ਸਫਲਾ ਕਰ ਲਿਆ।
ਘੋੜਿਆਂ ਦੇ ਵਪਾਰੀ ਭਾਈ ਗਨੀ ਖਾਂ, ਭਾਈ ਨਬੀ ਖਾਂ ਗੁਰੂ ਸਾਹਿਬ ਨੂੰ ਇਸੇ ਸਥਾਨ ਤੋਂ ਆਪਣੇ ਘਰ ਲੈ ਕੇ ਗਏ ਤੇ ਆਪਣੇ ਘਰ ਵਿੱਚ 2 ਰਾਤਾਂ ਠਹਿਰਾਇਆ, ਜਿਸ ਤੋਂ ਬਾਅਦ ਉੱਚ ਦਾ ਪੀਰ ਬਣਾ ਕੇ ਗੁਰੂ ਸਾਹਿਬ ਨੂੰ ਇਸ ਸਥਾਨ ਤੋਂ ਅੱਗੇ ਮਾਲਵੇ ਵੱਲ ਲੈ ਕੇ ਗਏ।
ਜਦੋਂ ਘੋੜਿਆਂ ਦੇ ਸੁਦਾਗਰ ਭਾਈ ਗਨੀ ਖਾਂ, ਭਾਈ ਨਬੀ ਖਾਂ ਭਰਾਵਾਂ ਨੇ ਸੁਣਿਆ ਕਿ ਗੁਰੂ ਗੋਬਿੰਦ ਸਿੰਘ ਸਾਹਿਬ ਮਹਾਰਾਜ ਜੀ ਨੇ ਆਨੰਦਪੁਰ ਛੱਡ ਦਿੱਤਾ ਹੈ, ਚਮਕੌਰ ਦੀ ਗੜ੍ਹੀ ਵਿੱਚ ਸਾਹਿਬਜ਼ਾਦਿਆਂ ਨੂੰ ਸ਼ਹੀਦ ਧਰਮ ਲਈ ਕਰਵਾ ਕੇ ਆਏ ਹਨ, ਤੇ ਉਹ ਮਿਲਣ ਵਾਸਤੇ ਪਾਤਸ਼ਾਹ ਨੂੰ ਆਏ। ਜਦੋਂ ਉਹਨਾਂ ਨੇ ਪਹਿਰੇ ਸਖਤ ਹੁੰਦੇ ਦੇਖੇ ਕਿ ਘਰ ਘਰ ਤਲਾਸ਼ੀ ਵੀ ਲਈ ਜਾ ਸਕਦੀ ਹੈ ਦਿਲਾਵਰ ਖਾਂ ਥਾਣੇਦਾਰ ਵੱਲੋਂ, ਉਹਨਾਂ ਨੇ ਬੇਨਤੀ ਕੀਤੀ, ਪਾਤਸ਼ਾਹ ਸਾਡੇ ਘਰ ਚੱਲੋ। ਜਿੱਥੇ ਚੁਬਾਰਾ ਸਾਹਿਬ ਹੈ ਉੱਥੇ ਗੁਰੂ ਪਾਤਸ਼ਾਹ ਦੀ ਨਿਸ਼ਾਨੀ ਉਹ ਮੱਟ ਅੱਜ ਵੀ ਮੌਜੂਦ ਹੈ ਜਿਸ ਵਿੱਚ ਪਾਤਸ਼ਾਹ ਜੀ ਦੇ ਬਸਤਰ ਰੰਗੇ ਗਏ ਉੱਚ ਦੇ ਪੀਰ ਬਣਨ ਵੇਲੇ। ਘੋੜਿਆਂ ਦੇ ਸੁਦਾਗਰ ਭਾਈ ਗਨੀ ਖਾਂ, ਭਾਈ ਨਬੀ ਖਾਂ ਉਸ ਸਮੇਂ ਪਨਾਹ ਆਪਣੇ ਘਰ ਦਿੰਦੇ ਨੇ ਬਾਜਾਂ ਵਾਲੇ ਪ੍ਰੀਤਮ ਨੂੰ, ਜਿਸ ਸਮੇਂ ਪਾਤਸ਼ਾਹ ਜੀ ਨੂੰ ਪਕੜਨ ਦੀਆਂ ਹਰ ਮੁਕਾਮ ਕੋਸ਼ਿਸ਼ਾਂ ਕੀਤੀਆਂ ਜਾ ਰਹੀਆਂ ਸਨ। ਔਰ ਗੁਰੂ ਪਾਤਸ਼ਾਹ ਜੀ ਜਿਹੜੇ ਕਮਰੇ ਵਿੱਚ 2 ਰਾਤਾਂ ਬਤੀਤ ਕਰਦੇ ਨੇ, ਉਹ ਕਮਰਾ ਅੱਜ ਵੀ ਗੁਰਦੁਆਰਾ ਭਾਈ ਗਨੀ ਖਾਂ, ਭਾਈ ਨਬੀ ਖਾਂ ਸਾਹਿਬ ਵਿਖੇ ਮੌਜੂਦ ਹੈ। ਗੁਰੂ ਪਾਤਸ਼ਾਹ ਨੇ ਇਹਨਾਂ ਪਿਆਰ ਵਾਲਿਆਂ ਤੋਂ ਪ੍ਰਸੰਨ ਹੋ ਕੇ, ਜਿਨ੍ਹਾਂ ਨੇ ਪਲੰਘ ਤੇ ਬਿਠਾ ਕੇ ਮਹਾਰਾਜ ਜੀ ਨੂੰ ਉੱਚ ਦੇ ਪੀਰ ਬਣਾ ਕੇ ਲੈ ਕੇ ਗਏ, ਪਾਵਨ ਅਸਥਾਨ ਜਿੱਥੋਂ ਉੱਚ ਦਾ ਪੀਰ ਬਣੇ, ਵਿਦਵਾਨ ਕਲਮਬੰਦ ਵੀ ਕਰਦਾ ਹੈ, ਗਨੀ ਖਾਂ ਨਬੀ ਖਾਂ ਪੜ੍ਹਨ ਨਿਮਾਜ਼ਾਂ, ਘਰ ਆਓ ਗੁਰੂ ਜੀ ਕਰਨ ਫਰਿਆਦਾਂ, ਚਰਨ ਪਾ ਕੇ ਬਚਨ ਸੁਣਾਏ, ਉੱਚ ਦੇ ਪੀਰ ਬਣ ਚਾਲੇ ਪਾਏ, ਹੱਥੀਂ ਹੁਕਮਨਾਮਾ ਲਿਖ ਸੁਣਾਇਆ, ਗਨੀ ਖਾਂ ਨਬੀ ਖਾਂ ਨੇ ਸੀਸ ਨਿਵਾਇਆ। ਭਾਈ ਗਨੀ ਖਾਂ ਨੇ ਬੇਨਤੀ ਕੀਤੀ ਸੀ, ਪਾਤਸ਼ਾਹ ਤੁਸੀਂ ਸਾਡੇ ਉੱਚ ਦੇ ਪੀਰ ਬਣੋ। ਪਾਤਸ਼ਾਹ ਜੀ ਨੇ ਉੱਚ ਦੇ ਪੀਰ ਬਣਨਾ ਪ੍ਰਵਾਨ ਕੀਤਾ ਔਰ ਨੀਲੇ ਬਸਤਰ ਪਹਿਨ ਕੇ ਅਗਲੇ ਸਫ਼ਰ ਵਿੱਚ ਪਾਤਸ਼ਾਹ ਜੀ ਤੁਰੇ ਔਰ ਅਗਲੇ ਪਾਵਿਆਂ ਤੋਂ ਮੋਢਾ ਦਿੱਤਾ ਭਾਈ ਗਨੀ ਖਾਂ, ਭਾਈ ਨਬੀ ਖਾਂ ਨੇ। ਭਾਈ ਦਇਆ ਸਿੰਘ, ਭਾਈ ਧਰਮ ਸਿੰਘ ਨੇ ਪਿਛਲੇ ਪਾਵਿਆਂ ਤੋਂ ਮੋਢਾ ਦਿੱਤਾ, ਭਾਈ ਮਾਨ ਸਿੰਘ ਨੇ ਚੌਰ ਸਾਹਿਬ ਕੀਤਾ। ਔਰ ਦੂਰ ਤੋਂ ਵੀ ਕੋਈ ਦੇਖਦਾ ਸੀ ਉੱਚ ਦੇ ਪੀਰ ਨੂੰ ਤੇ ਉਹ ਸਿਜਦਾ ਕਰਦਾ ਸੀ।
ਅੱਲਾ ਦਾ ਨੂਰ ਦੇਖ ਕੇ ਪ੍ਰਭਾਵਿਤ ਹੋ ਜਾਂਦਾ ਸੀ। ਜਦੋਂ ਕੁਝ ਦੂਰੀ ਤੇ ਗਏ, ਨਾਕਾਬੰਦੀ ਕੀਤੀ ਹੋਈ ਸੀ ਦਿਲਾਵਰ ਖਾਨ ਨੇ, ਤੇ ਦਿਲਾਵਰ ਖਾਨ ਨੇ ਦੇਖਦਿਆਂ ਸਾਰ ਹੀ ਮਨ ਵਿੱਚ ਸੋਚਿਆ ਵੀ ਕਿਤੇ ਗੁਰੂ ਗੋਬਿੰਦ ਸਿੰਘ ਜੀ ਨਾ ਭੇਸ ਵਟਾ ਕੇ ਨਿਕਲ ਜਾਣ। ਫਿਰ ਉਸਨੇ ਗੁਰੂ ਸਵਾਰਿਓ ਨੂਰਪੁਰ ਦੇ ਕਾਜੀ ਅਨਾਇਤ ਅਲੀ ਔਰ ਸਨੋਹ ਦੇ ਕਾਜੀ ਨੂਰ ਮੁਹੰਮਦ, ਦੋਵਾਂ ਕਾਜੀਆਂ ਨੂੰ ਬੁਲਾਇਆ, ਜਿਨ੍ਹਾਂ ਨੇ ਸ਼ਨਾਖਤ ਕੀਤੀ। ਸੂਰਜ ਪ੍ਰਕਾਸ਼ ਦੀ ਕਥਾ ਵਿੱਚ ਤਾਂ ਕਵੀ ਸੰਤੋਖ ਸਿੰਘ ਨੇ ਲਿਖਿਆ ਹੈ ਕਿ ਇੱਕ ਰਾਤ ਗੁਰਦੁਆਰਾ ਕਿਰਪਾਨ ਭੇਟ ਵਾਲੇ ਅਸਥਾਨ ਤੇ ਗੁਰੂ ਜੀ ਠਹਿਰੇ ਹਨ। ਵੱਖਰਾ ਤੰਬੂ ਲਗਾ ਦਿੱਤਾ ਗਿਆ ਔਰ ਗੁਰੂ ਪਾਤਸ਼ਾਹ ਮਹਾਰਾਜ ਜੀ ਦੀ ਸ਼ਨਾਖਤ ਵਾਸਤੇ ਕਾਜੀ ਆਏ। ਰਾਤ ਦੇ ਖਾਣੇ ਦਾ ਵਕਤ ਹੋ ਗਿਆ। ਜਦੋਂ ਦਿਲਾਵਰ ਖਾਨ ਨੇ ਖਾਣੇ ਵਾਸਤੇ ਕਿਹਾ ਦਾਵਤ ਤੇ ਆਓ, ਤਾਂ ਉਸੇ ਵੇਲੇ ਮਹਾਰਾਜ ਨੇ ਕਿਹਾ ਵੀ ਮੇਰਾ ਤਾਂ ਪੱਕਾ ਰੋਜ਼ਾ ਹੈ। ਆਖਣ ਲੱਗੇ ਮੁਰੀਦਾਂ ਨੂੰ, ਕਹਿਣ ਲੱਗੇ ਮੁਰੀਦ ਛਕ ਲੈਣਗੇ। ਭਾਈ ਦਇਆ ਸਿੰਘ ਕਹਿਣ ਲੱਗੇ ਮਹਾਰਾਜ ਤੁਸੀਂ ਆਪਣਾ ਪੱਖ ਬਚਾ ਲਿਆ, ਹੁਣ ਅਸੀਂ ਕੀ ਕਰੀਏ? ਪਾਤਸ਼ਾਹ ਕਹਿਣ ਲੱਗੇ ਜਿਹੜੀ ਛੋਟੀ ਕਿਰਪਾਨ ਹੈ ਇਹ ਤੁਸੀਂ ਉਸ ਭੋਜਨ ਦੇ ਵਿੱਚ ਭੇਟ ਕਰ ਲਿਆ ਜੇ ਤੇ ਉਸ ਤੋਂ ਬਾਅਦ ਭੋਜਨ ਪ੍ਰਸ਼ਾਦ ਹੋ ਜਾਏਗਾ ਤੇ ਤੁਸੀਂ ਛਕ ਲਿਆ ਜੇ। ਗੁਰੂ ਪਾਤਸ਼ਾਹ ਦਾ ਹੁਕਮ ਮੰਨ ਕੇ, ਇਸੇ ਕਰਕੇ ਤਾਂ ਗੁਰਦੁਆਰਾ ਸਾਹਿਬ ਦਾ ਨਾਮ ਵੀ ਕਿਰਪਾਨ ਭੇਟ ਸਾਹਿਬ ਹੈ। ਪਹਿਲੀ ਵਾਰ ਭਾਈ ਦਇਆ ਸਿੰਘ ਨੇ ਗੁਰੂ ਗੋਬਿੰਦ ਸਿੰਘ ਸਾਹਿਬ ਦੇ ਹੁਕਮ ਨਾਲ ਭੋਜਨ ਵਿੱਚ ਕਿਰਪਾਨ ਭੇਟ ਕੀਤੀ ਔਰ ਭੋਜਨ ਜਿਹੜਾ ਸੀ ਉਹ ਫਿਰ ਗੁਰੂ ਕਿਰਪਾ ਦੇ ਦੁਆਰਾ ਛਕਿਆ ਵੀ, ਰਾਤ ਉੱਥੇ ਬਤੀਤ ਵੀ ਕੀਤੀ। ਫਿਰ ਦੋਵਾਂ ਕਾਜ਼ੀਆਂ ਨੇ, ਨੂਰ ਮੁਹੰਮਦ ਤੇ ਅਨਾਇਤ ਅਲੀ ਨੇ ਕਿਹਾ ਇਹ ਅੱਲਾ ਦਾ ਨੂਰ ਨੇ, ਇਹਨਾਂ ਨੂੰ ਅਗਲੇ ਸਫ਼ਰ ਵਿੱਚ ਜਾਣ ਦਿਓ, ਉੱਚ ਦੇ ਪੀਰ ਨੇ, ਇਹ ਪੀਰਾਂ ਦੇ ਪੀਰ ਨੇ, ਇਹਨਾਂ ਨੂੰ ਸਜਦਾ ਕਰਨਾ ਹੀ ਬਣਦਾ ਹੈ। ਫਿਰ ਦਿਲਾਵਰ ਖਾਨ ਨੇ ਅੱਗੇ ਜਾਣ ਦਿੱਤਾ। ਗੁਰੂ ਗੋਬਿੰਦ ਸਿੰਘ ਸਾਹਿਬ ਮਹਾਰਾਜ ਜੀ ਦੇ ਇਹ ਚਾਰ ਅਸਥਾਨ ਹਨ ਜਿੱਥੇ ਆਪਾਂ ਹਾਜ਼ਰੀ ਭਰ ਰਹੇ ਹਾਂ: ਗੁਰਦੁਆਰਾ ਚਰਨ ਕਮਲ ਸਾਹਿਬ, ਗੁਰਦੁਆਰਾ ਚੁਬਾਰਾ ਸਾਹਿਬ, ਗੁਰਦੁਆਰਾ ਭਾਈ ਗਨੀ ਖਾਂ ਨਬੀ ਖਾਂ, ਗੁਰਦੁਆਰਾ ਕਿਰਪਾਨ ਭੇਟ। ਜਦੋਂ ਆਪਾਂ ਗੁਰਦੁਆਰਾ ਗਨੀ ਖਾਂ ਨਬੀ ਖਾਂ ਸਿਜਦਾ ਕਰਨਾ ਹੈ ਤੇ ਉੱਥੇ ਆਪਾਂ ਨੂੰ ਉਹ ਹੁਕਮਨਾਮਾ ਜੋ ਗੁਰੂ ਗੋਬਿੰਦ ਸਿੰਘ ਸਾਹਿਬ ਨੇ ਪ੍ਰਸੰਨ ਹੋ ਕੇ ਪਿਆਰ ਵਾਲੇ ਆਪਣੇ ਸਿੱਖਾਂ ਨੂੰ ਬਖਸ਼ਿਆ ਹੈ, ਉਹ ਹੁਕਮਨਾਮੇ ਦੇ ਦਰਸ਼ਨ ਹੁੰਦੇ ਨੇ। ਸੰਖੇਪ ਕਹਿ ਕੇ ਖਿਮਾ ਮੰਗਾਂ। ਮਹਾਰਾਜ ਜੀ ਨੇ ਲਿਖਿਆ ਹੈ, ਵਾਹਿਗੁਰੂ ਜੀ ਕੀ ਆਗਿਆ ਹੈ, ਗਨੀ ਖਾਂ ਇਹ ਜੋ ਹੈਨ ਸੋ ਮੇਰੇ ਫਰਜ਼ੰਦਾਂ ਸੇ ਬੈਜ ਹੈਨ, ਮੇਰੇ ਕੰਮ ਆਏ ਹੈਨ। ਜੋ ਸਿੱਖ ਇਨ ਕੀ ਖਿਦਮਤ ਅੰਦਰ ਰਜੂ ਰਹਿ ਸੋ ਨਿਹਾਲ ਹੋਗ, ਉਸ ਉੱਪਰ ਮੇਰਾ ਹੱਥ ਹੋਗ, ਉਸ ਉੱਪਰ ਮੇਰੀ ਖੁਸ਼ੀ ਹੋਗ। ਇਹ ਜੋ ਹੈਨ ਸੋ ਮੇਰੇ ਹੈਨ, ਜੋ ਇਨ ਕੀ ਸੇਵਾ ਕਰੇਗਾ ਸੋ ਮੇਰੀ ਕਰੇਗਾ। ਪਾਤਸ਼ਾਹ ਨੂੰ ਬੜਾ ਰਿਝਾ ਲਿਆ। ਮਹਾਰਾਜ ਜੀ ਨੇ ਜੋ ਹੁਕਮਨਾਮਾ ਦਿੱਤਾ, ਅੱਜ ਵੀ ਉਸ ਦੇ ਦੀਦਾਰ ਹੁੰਦੇ ਹਨ। ਆਓ ਕਲਗੀਧਰ ਪਾਤਸ਼ਾਹ ਦੀਆਂ ਖੁਸ਼ੀਆਂ ਪ੍ਰਾਪਤ ਕਰਨੀਆਂ ਹਨ, ਗੁਰੂ ਵਾਲੇ ਬਣੀਏ, ਅੰਮ੍ਰਿਤ ਛਕੀਏ, ਚੜ੍ਹਦੀ ਕਲਾ ਵਾਲਾ ਜੀਵਨ ਬਤੀਤ ਕਰੀਏ। ਚੈਨਲ ਵਾਲੇ ਵੀਰਾਂ ਦਾ ਬਹੁਤ ਬਹੁਤ ਧੰਨਵਾਦ ਹੈ, ਗੁਰੂ ਕੀਆਂ ਕਥਾ ਕਹਾਣੀਆਂ ਘਰ ਘਰ ਪਹੁੰਚਾਉਂਦੇ ਹਨ। ਮਹਾਰਾਜ ਇਹਨਾਂ ਦੀ ਕੀਤੀ ਸੇਵਾ ਸਾਕਾਰ ਕਰਨ, ਸਫਲੀ ਕਰਨ, ਚਰਨਾਂ ਦਾ ਪਿਆਰ ਇਸੇ ਪ੍ਰਕਾਰ ਬਖਸ਼ਣ। ਮੇਰੇ ਕੋਲੋਂ ਵਿਚਾਰ ਵਿੱਚ ਭੁੱਲ ਹੋਈ ਹੋਵੇ, ਖਿਮਾ ਕਰ ਦੇਣਾ, ਅਸੀਸ ਬਖਸ਼ੋ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।